ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਤੇ ਮੈਂ ਤੁਹਾਨੂੰ ਹੁਣ ਆਪਣੀ ਪਹਿਲਾਂ ਟੀਮ ਨਾਲ ਇੰਟਰੋਡਿਊਸ ਕਰਨੀ ਆ ਇਨੌਗਰੇਸ਼ਨ ਤੋਂ ਪਹਿਲਾਂ। ਪਹਿਲਾਂ ਸਾਡੇ ਨਾਲ ਨੇ ਡਾਕਟਰ ਵਿਸ਼ਵਦੀਪ ਗੋਇਲ, ਸਾਡੇ ਜ਼ੋਨਲ ਡਾਇਰੈਕਟਰ ਫੋਰਟਿਸ ਹਸਪੀਟਲ ਲੁਧਿਆਣਾ ਤੇ ਅੰਮ੍ਰਿਤਸਰ ਦੇ। ਫਿਰ ਸਾਡੇ ਨਾਲ ਨੇ ਡਾਕਟਰ ਮੁਦਿਤ ਕੁਮਾਰ, ਐਡੀਸ਼ਨਲ ਡਾਇਰੈਕਟਰ ਗੈਸਟ੍ਰੋਇੰਟੇਸਟਾਈਨਲ ਸਰਜਰੀ ਵੱਲੋਂ, ਤੇ ਡਾਕਟਰ ਵਰੁਣ ਮਿੱਤਲ, ਕੰਸਲਟੈਂਟ ਇਨ ਯੂਰੋਲੋਜੀ, ਡਾਕਟਰ ਸ਼ਿਵਾਨੀ ਗਰਗ, ਕੰਸਲਟੈਂਟ ਇਨ ਗਾਇਨੋਕੋਲੋਜੀ, ਤੇ ਸਾਡੇ ਨਾਲ ਨੇ ਮਿਸਟਰ ਰਵੀ ਚੌਹਾਨ, ਸਾਡੇ ਸੇਲਸ ਐਂਡ ਮਾਰਕੀਟਿੰਗ ਦੇ ਹੈੱਡ। ਅੱਜ ਇੱਕ ਨਵੇਂ ਚੈਪਟਰ ਦੀ ਤੇ ਨਵੇਂ ਆਉ ਦੇ ਵਿੱਚ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਸ ਸੈਂਟਰ ਨੂੰ ਹੋਰ ਵੱਡਾ ਕਰਨ ਲਈ। ਸਟਾਰਟਿੰਗ ਵਿੱਚ ਇੱਥੇ gynecology, oncology, urology and GI surgeries the speciality ਹੈ। ਇਹਨੂੰ ਹੋਰ ਵੀ ਮਲਟੀ ਸਪੈਸ਼ਲਿਟੀ ਬਣਾਉਣ ਦੀ ਕੋਸ਼ਿਸ਼ ਚੱਲ ਰਹੀ ਹੈ ਸਾਡੀ। ਹੁਣ ਅਸੀਂ ਇਨੌਗਰੇਸ਼ਨ ਤੋਂ ਪਹਿਲਾਂ ਚਾਹੁੰਦੇ ਹਾਂ ਕਿ ਡਾਕਟਰ ਵਿਸ਼ਵਦੀਪ ਗੋਇਲ ਕੁਝ ਸ਼ਬਦ ਕਹਿਣ।
ਤੇ ਸਾਡੀ ਛੋਟੀ ਜਿਹੀ ਇੱਕ ਪਹਿਲ ਹੈ। ਖੰਨਾ ਦੇ ਵਿੱਚ ਅਸੀਂ ਆਪਣੀ ਮਲਟੀ ਸਪੈਸ਼ਲਿਟੀ ਓਪੀਡੀ ਸਟਾਰਟ ਕੀਤੀ ਹੈ, ਜਿਹਦੇ ਵਿੱਚ ਵੱਖ-ਵੱਖ ਸਪੈਸ਼ਲਿਟੀਜ਼ ਦੇ ਡਾਕਟਰ, ਜਿਹੜੇ ਸੁਪਰ ਸਪੈਸ਼ਲਿਸਟ ਡਾਕਟਰਸ ਹੈ, ਅਸੀਂ ਉਹਨਾਂ ਨੂੰ ਵੀ ਅਸੀਂ ਇੱਥੇ ਲੈ ਕੇ ਆ ਰਹੇ ਹਾਂ, ਤਾਂ ਕਿ ਜਿਹੜੇ ਲੋਕਲ ਲੋਕਾਂ ਨੂੰ ਜਿਹੜੀ ਸਹੂਲਤਾਂ ਨੇ, ਉਹ ਲੋਕਲ ਲੈਵਲ ਤੇ ਹੀ ਅਸੀਂ ਪ੍ਰੋਵਾਈਡ ਕਰ ਸਕੀਏ। ਜਿਹੜੀ ਓਪੀਡੀ ਸਰਵਿਸਿਜ਼ ਨੇ, ਜਿਹੜੀ ਪੇਸ਼ੈਂਟ ਨੇ ਡਾਕਟਰ ਕੰਸਲਟ ਕਰਨਾ ਹੈ, ਉਹਨਾਂ ਨੂੰ ਉਹਦੇ ਵਾਸਤੇ ਬਹੁਤ ਦੂਰ ਜਾਣਾ ਨਾ ਪਵੇ ਤੇ ਲੋਕਲ ਲੈਵਲ ਤੇ ਹੀ ਜਿਹੜੀ ਉਹ ਸਰਵਿਸਿਜ਼ ਮਿਲ ਪਾਉਣ। ਤੇ ਇਸ ਪਹਿਲ ਦੇ ਵਿੱਚ ਅਸੀਂ ਪਹਿਲਾਂ ਚਾਰ ਸਪੈਸ਼ਲਿਟੀਜ਼ ਨਾਲ ਅਸੀਂ ਸਟਾਰਟ ਕੀਤਾ ਹੈ, ਜਿਵੇਂ
ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਦੇ
ਹਾਂਜੀ, ਅੱਜ ਅਸੀਂ ਖੰਨਾ ਦੇ ਵਿੱਚ ਚੰਡੀਗੜ੍ਹ ਹਸਪੀਟਲ ਦੇ ਵਿੱਚ ਆਪਾਂ ਫੋਰਟਿਸ ਹਸਪੀਟਲ ਦੀ ਕੋਲੈਬੋਰੇਸ਼ਨ ਨਾਲ, ਜਿਵੇਂ ਸਰ ਨੇ ਦੱਸਿਆ, ਓਪੀਡੀ ਸੈਂਟਰ ਸਟਾਰਟ ਕਰ ਰਹੇ। ਸੋ ਫੋਰ ਸਪੈਸ਼ਲਿਟੀਜ਼ ਇੱਥੇ ਆਉਣਗੀਆਂ, ਡਿਫਰੈਂਟ ਡਿਫਰੈਂਟ ਸੁਪਰ ਸਪੈਸ਼ਲਿਟੀਜ਼ ਦੇ ਡਾਕਟਰਸ ਇੱਥੇ ਆ ਕੇ ਹੋਰ ਪੇਸ਼ੈਂਟਸ ਨੂੰ, ਜਿਹੜੇ ਲੋਕਲ ਪੇਸ਼ੈਂਟਸ ਹੈ, ਉਹਨਾਂ ਨੂੰ ਬੈਟਰ ਕੇਅਰ ਪ੍ਰੋਵਾਈਡ ਕਰਨ ਦੀ ਸਾਡਾ ਐਫਰਟ ਹੈ ਇੱਥੇ, ਸੋ that patient ਨੂੰ ਫੋਰਟਿਸ ਹਸਪੀਟਲ ਤੱਕ ਟਰੈਵਲ ਕਰਨ ਦਾ ਜਿਹੜਾ ਟਾਈਮ ਹੈ ਤੇ ਉਹਨਾਂ ਦੀ ਜੋ ਬੈਟਰ ਹੈਲਥ ਦੇ ਲਈ ਤੇ ਬੈਟਰ ਸਰਵਿਸ ਦੇ ਲਈ ਇਹ ਸੈਂਟਰ ਇੱਥੇ ਓਪਨ ਕੀਤਾ ਗਿਆ। ਐਂਡ ਡਿਫਰੈਂਟ ਹਰ ਸਪੈਸ਼ਲਿਟੀ ਦੇ ਡਾਕਟਰ, ਜਿਵੇਂ ਕੋਈ ਵੈਡਨਸਡੇ ਵਿਜ਼ਿਟ ਕਰੇਗਾ, ਕੋਈ ਫਰਾਈਡੇ ਵਿਜ਼ਿਟ ਕਰੇਗਾ, ਡਿਫਰੈਂਟ ਰੋਸਟਰ ਦੇ ਹਿਸਾਬ ਨਾਲ, so that every week somebody is coming here from Fortis Hospital ਤੇ ਉਹ ਪੇਸ਼ੈਂਟਸ ਨੂੰ ਇੱਥੇ ਦੇਖ ਸਕਣ।
ਮੈਡਮ, ਜਿਹੜੇ ਡਾਕਟਰ ਆਉਣਗੇ, ਕੀ ਉਹ ਰੈਗੂਲਰ ਪੂਰੀ ਬੈਠਣਗੇ ਜਾਂ ਕੋਈ ਸਮਾਂ ਹੋਊਗਾ ਘੰਟਾ 2 ਘੰਟੇ?
ਮਾਰਨਿੰਗ ਦਾ ਟਾਈਮ ਹੈ ਜੀ ਮੋਸਟਲੀ ਸਾਰੇ ਡਾਕਟਰਸ ਦਾ 11 to 1, 11 AM to 1 PM, 2 hours ਲਈ ਇੱਥੇ ਅਵੇਲੇਬਲ ਹੋਣਗੇ। So according to the schedule and every week ਇੱਕ ਵਾਰੀ, ਵਨਸ ਅ ਵੀਕ ਜਾਂ ਟਵਾਈਸ, ਮਤਲਬ 2 ਹਫ਼ਤਿਆਂ 'ਚ ਇੱਕ ਵਾਰੀ ਉਹਨਾਂ ਰੈਗੂਲਰਲੀ ਵਿਜ਼ਿਟ ਕੀਤਾ ਜਾਏਗਾ ਇੱਥੇ।
ਡਾਕਟਰ ਸਾਹਿਬ, ਡੇਲੀ ਚਾਰ ਡਾਕਟਰ ਨਹੀਂ ਅਵੇਲੇਬਲ ਹੋਣਗੇ?
ਨਹੀਂ ਜੀ, ਕੋਈ ਡਿਫਰੈਂਟ ਡਿਫਰੈਂਟ ਟਾਈਮ ਸ਼ਡਿਊਲ ਦੇ ਹਿਸਾਬ ਨਾਲ, ਮਤਲਬ ਕਿਸੇ ਦਿਨ ਜਿਵੇਂ ਗਾਇਨੋਕੋਲੋਜਿਸਟ ਅਵੇਲੇਬਲ ਹੈ, ਕਿਸੇ ਦਿਨ ਯੂਰੋਲੋਜੀ ਦੇ ਡਾਕਟਰ ਅਵੇਲੇਬਲ ਹੈ, ਕਿਸੇ ਦਿਨ ਜੀਆਈ ਸਰਜਰੀ ਦੇ ਡਾਕਟਰ, ਡਾਕਟਰ ਮੁਦਿਤ ਕੁਮਾਰ ਸਰ ਹਰ ਰੋਜ਼ ਅਵੇਲੇਬਲ ਹੈ। ਹਾਂਜੀ, ਬਾਕੀ ਸਪੈਸ਼ਲਿਟੀਜ਼ ਡਿਫਰੈਂਟ ਟਾਈਮਸ ਤੇ ਅਵੇਲੇਬਲ।
ਬੇਟਾ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਫੋਰਟਿਸ ਦਾ ਉਰੇ ਉਦਘਾਟਨ ਹੋਇਆ ਹੈ?
ਹਾਂਜੀ, ਪਹਿਲਾਂ ਤਾਂ ਖੰਨਾ ਔਰ ਅਮਲੋਹ ਦੇ ਸਾਰੇ ਲੋਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਅਨੀਸ਼ ਭਾਟੀਆ, ਮੈਂ ਫੋਰਟਿਸ ਹਸਪਤਾਲ ਲੁਧਿਆਣਾ ਵਿਖੇ ਕੈਂਸਰ ਸਰਜਨ ਔਰ ਕੈਂਸਰ ਸਪੈਸ਼ਲਿਸਟ ਦੇ ਤੌਰ ਤੇ ਕੰਮ ਕਰ ਰਿਹਾ, ਠੀਕ ਹੈ। ਇਹ ਇੱਕ ਜਿਹੜਾ ਇਨੀਸ਼ੀਏਟਿਵ ਅਸੀਂ ਲਿੱਤਾ ਹੈ ਫੋਰਟਿਸ ਹਸਪਤਾਲ ਨੇ ਔਰ ਸਪੈਸ਼ਲੀ ਡਾਕਟਰ ਮੁਦਿਤ ਦੇ ਜਿਹੜੇ ਸਾਡੇ ਉੱਥੇ ਗੈਸਟ੍ਰੋ ਡਿਪਾਰਟਮੈਂਟ ਦੇ ਸਪੈਸ਼ਲਿਸਟ ਨੇ, ਉਹਨਾਂ ਦੇ ਹੈਲਪ ਨਾਲ, ਐਫਰਟ ਨਾਲ ਕਿ ਅਸੀਂ ਇੱਥੇ ਓਪੀਡੀ ਸੇਵਾਵਾਂ ਖੰਨਾ ਔਰ ਅਮਲੋਹ ਦੇ ਸਾਰੇ ਲੋਕਾਂ ਨੂੰ ਦੇਣਾ ਚਾਹਾਂਗੇ। ਕੈਂਸਰ ਦੀ ਜੇ ਮੈਂ ਗੱਲ ਕਰਾਂ, ਅਸੀਂ ਫੋਰਟਿਸ ਹਸਪਤਾਲ ਵਿਖੇ ਕੈਂਸਰ, ਹਰ ਤਰ੍ਹਾਂ ਦੇ ਕੈਂਸਰ ਨੂੰ ਲੜਨ ਨਾਲ, ਉਹਦੇ ਨਾਲ ਉਹਨੂੰ ਟਰੀਟ ਕਰਨ ਲਈ ਆਪਾਂ ਪੂਰੀ ਤਰ੍ਹਾਂ ਸਕਸ਼ਮ ਹੈਗੇ ਹਾਂ। ਸਾਡੇ ਕੋਲ ਸਰਜਰੀ, ਕੀਮੋਥੈਰੇਪੀ, ਰੇਡੀਏਸ਼ਨ ਤੇ ਡਾਇਗਨੋਸਟਿਕ ਸਾਰੀਆਂ ਤਰ੍ਹਾਂ ਦੀਆਂ ਸੁਵਿਧਾਵਾਂ ਉਪਲਬਧ ਨੇ। ਤੇ ਮੈਂ ਕੈਂਸਰ ਡਿਪਾਰਟਮੈਂਟ ਵੱਲੋਂ ਇੱਥੇ ਫੋਰਟਿਸ ਔਰ ਅਮਲੋਹ ਦੇ ਲੋਕਾਂ ਨੂੰ ਇਹ ਸਾਰੀਆਂ ਆਪਣੀਆਂ ਸੇਵਾਵਾਂ ਆਫਰ ਕਰਾਂਗੇ ਅਸੀਂ ਤੇ ਜੋ ਬੈਸਟ ਪੋਸੀਬਲ ਹੋ ਸਕੇਗਾ ਉਹਦੇ ਲਈ ਆਪਾਂ ਹੈਲਪ ਕਰਾਂਗੇ। ਕੈਂਸਰ, ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਅੱਜ ਦੀ ਡੇਟ ਵਿੱਚ ਕੈਂਸਰ ਇੱਕ ਬਹੁਤ ਹੀ ਵੱਡੀ ਸਮੱਸਿਆ ਉੱਭਰ ਕੇ ਆ ਰਹੀ ਹੈ, ਠੀਕ ਹੈ। ਆਉਣ ਵਾਲੇ ਥੋੜ੍ਹੇ ਸਮਾਂ, ਜਿਵੇਂ ਆਪਾਂ ਪਹਿਲਾਂ ਕਹਿੰਦੇ ਸੀ ਕਿ ਹਾਰਟ ਅਟੈਕ ਬਹੁਤ ਕਾਮਨ ਕਾਰਨ ਸੀਗਾ, ਹੁਣ ਕੈਂਸਰ ਇੱਕ ਬਹੁਤ ਕਾਮਨ ਸਮੱਸਿਆ ਹੋਣ ਵਾਲੀ ਹੈ, ਸਪੈਸ਼ਲੀ ਆਪਣੇ ਪੰਜਾਬ ਦੇ ਲੋਕਾਂ ਵੱਲ। ਤੇ ਇੱਥੇ ਮੈਨੂੰ ਇਹ ਲੱਗਦਾ ਕਿ ਹਜੇ ਉਸ ਸਤਰ ਦੀਆਂ ਸੇਵਾਵਾਂ ਬਿਲਕੁਲ ਗ੍ਰਾਸਰੂਟ ਲੈਵਲ ਤੇ ਪਿੰਡਾਂ ਤੱਕ ਨਹੀਂ ਪਹੁੰਚ ਪਾ ਰਹੀ ਹੈ। ਕਿ ਫੋਰਟਿਸ ਹਸਪੀਟਲ ਦਾ ਇੱਕ ਐਫਰਟ ਹੈ ਸਾਡੇ ਵੱਲੋਂ ਕਿ ਅਸੀਂ ਬਿਲਕੁਲ ਜੋ ਵੀ ਬੈਸਟ ਸਰਵਿਸਿਜ਼ ਹੈਗੀਆਂ ਗ੍ਰਾਸਰੂਟ ਲੈਵਲ ਤੱਕ, ਪਿੰਡਾਂ ਦੇ ਲੋਕਾਂ ਤੱਕ, ਠੀਕ ਹੈ, ਛੋਟੇ ਟਾਊਨਸ ਤੱਕ ਆਪਾਂ ਉਹ ਸੇਵਾਵਾਂ ਦਈਏ, ਠੀਕ ਹੈ। ਤਾਂ ਉਸ ਵਜੋਂ ਅਸੀਂ ਇੱਕ ਐਫਰਟ ਲਿੱਤਾ ਹੈ ਤੇ ਅਸੀਂ ਉਹ ਸੇਵਾਵਾਂ ਲਈ ਪੂਰੇ ਤਤਪਰ ਹਾਂ ਤੇ ਤਿਆਰ ਹਾਂ।
Thank you. ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਹਸਪੀਟਲ ਦਾ?
ਮੇਰਾ ਨਾਮ ਡਾਕਟਰ ਵਰੁਣ ਹੈ ਜੀ। ਮੈਂ ਐਜ਼ ਯੂਰੋਲੋਜਿਸਟ ਇੱਥੇ ਓਪੀਡੀ ਸਰਵਿਸਿਜ਼ ਦਊਂਗਾ every first and third Wednesday. ਤਾਂ ਮੇਨ ਮੋਟਿਵ ਇੱਥੇ ਓਪੀਡੀ ਕਰਨ ਦਾ ਸੀ ਕਿ ਜੋ ਆਪਣਾ ਪੰਜਾਬ ਦਾ ਰੂਰਲ ਏਰੀਆ ਹੈ, ਇਹ ਪੰਜਾਬ ਆਲਮੋਸਟ ਸਾਰਾ ਹੀ ਸਟੋਨ ਬੈਲਟ ਦੇ ਵਿੱਚ ਹੀ ਆਉਂਦਾ ਜੀ। ਸਟੋਨ ਬੈਲਟ ਦਾ ਮਤਲਬ ਹੈ ਕਿ ਕਿਡਨੀ ਸਟੋਨ, ਕਿਡਨੀ ਦੀ ਪਾਈਪ 'ਚ ਸਟੋਨ, ਇਹ ਇਨਸੀਡੈਂਸ ਪੰਜਾਬ ਦੇ ਵਿੱਚ ਕਾਫੀ ਹੈ, ਪੰਜਾਬ, ਰਾਜਸਥਾਨ। ਤਾਂ ਜਿਹੜੇ ਪੇਸ਼ੈਂਟ ਨੂੰ ਪਤਾ ਲੱਗ ਜਾਂਦਾ ਕਿ ਹਾਂਜੀ ਮੇਰੇ ਕਿਡਨੀ ਸਟੋਨ ਹੈ, ਤਾਂ ਉਹਨੂੰ ਅੱਗੇ ਗਾਈਡ ਕਰਨ ਵਾਸਤੇ I think ਥੋੜ੍ਹੀ ਜਿਹੀ ਹਜੇ ਕਮੀ ਹੈ ਕਿ ਵੀ ਹਾਂਜੀ ਗਾਈਡ ਨਹੀਂ ਕਰ ਪਾਉਂਦਾ ਕੋਈ ਉਹਨੂੰ ਕਿ ਵੀ ਉਹ ਕਿਡਨੀ ਸਟੋਨ ਦਾ ਕੀ ਇਲਾਜ ਹੋਣਾ ਚਾਹੀਦਾ। ਤਾਂ ਬੇਸਿਕਲੀ ਓਪੀਡੀ ਸੈਂਟਰ ਖੋਲ੍ਹਣ ਦਾ ਮਕਸਦ ਇਹੀ ਸੀ ਕਿ ਆਪਾਂ ਉਹਨਾਂ ਪੇਸ਼ੈਂਟਸ ਨੂੰ ਗਾਈਡ ਕਰ ਸਕੀਏ ਕਿ ਹਾਂਜੀ ਉਸ ਚੀਜ਼ ਦਾ ਫਰਦਰ ਟ੍ਰੀਟਮੈਂਟ ਕੀ ਹੈ। ਨਾਲੇ ਪ੍ਰੋਸਟੇਟ ਜਿਹੜੀ ਇੱਕ ਬਿਮਾਰੀ ਹੈ, ਇਹ ਜਿਵੇਂ ਕਹਿ ਲਓ ਕਿ ਰੱਬ ਕੰਨੀਓਂ 50-55 ਸਾਲ ਦੀ ਉਮਰ ਤੋਂ ਬਾਅਦ ਮੋਸਟਲੀ ਬੰਦਿਆਂ ਨੂੰ ਆਉਂਦੀ ਹੈ। ਤਾਂ ਉਸ ਚੀਜ਼ ਦੇ ਰਿਗਾਰਡਿੰਗ ਕਾਫੀ ਮਿੱਥ ਨੇ ਆਪਣੇ ਰੂਰਲ ਏਰੀਆ ਦੇ ਵਿੱਚ। ਤਾਂ ਉਸ ਪ੍ਰਤੀ ਜਾਗਰੂਕਤਾ ਕ੍ਰੀਏਟ ਕਰਨ ਵਾਸਤੇ ਇਹ ਓਪੀਡੀ ਸੈਂਟਰ ਹੈ ਕਿ ਹਾਂਜੀ ਇਹ ਪ੍ਰੋਸਟੇਟ ਦੀ ਬਿਮਾਰੀ ਤੋਂ ਡਰਨ ਦੀ ਲੋੜ ਨਹੀਂ ਹੈ, ਪ੍ਰੋਪਰ ਇਹਦਾ ਇਲਾਜ ਕੀਤਾ ਜਾਵੇ ਤਾਂ ਇਹ ਤੁਹਾਡੀ ਲਾਈਫ ਸਟਾਈਲ ਨੂੰ ਬਹੁਤ ਜ਼ਿਆਦਾ ਫਰਕ ਨਹੀਂ ਪਾਉਂਦੀ ਹੈਗੀ। ਤਾਂ ਮੇਨ ਮੋਟਿਵ ਇੱਥੇ ਖੋਲ੍ਹਣ ਦਾ ਓਪੀਡੀ ਸੈਂਟਰ ਇਹ ਹੈ ਕਿ ਪੇਸ਼ੈਂਟਸ ਦੇ ਵਿੱਚ ਜਿਹੜੀ ਜਾਗਰੂਕਤਾ ਪੈਦਾ ਕਰਨ। ਨਾਲੇ ਜਿਹੜੇ ਪੇਸ਼ੈਂਟ ਨੂੰ ਮੰਨ ਲਓ ਆਪਰੇਸ਼ਨ ਦੀ ਜ਼ਰੂਰਤ ਹੈ, ਉਹਨਾਂ 'ਚ ਇੱਕ ਝਿਜਕ ਰਹਿੰਦੀ ਹੈ ਕਿ ਹਾਂਜੀ ਲੁਧਿਆਣੇ ਜਾ ਕੇ ਕਿੱਥੇ ਦਿਖਾਵਾਂਗੇ, ਵੀ ਉੱਥੇ ਜਾਣ 'ਚ ਟਾਈਮ ਲੱਗਦਾ ਹੈ, ਦੂਰ ਬਹੁਤ ਹੈ। ਤਾਂ ਉਹਨਾਂ ਪੇਸ਼ੈਂਟਸ ਵਾਸਤੇ ਇੱਕ ਇਹ ਫੈਸਿਲਿਟੀ ਹੈ ਕਿ ਵੀ ਹਾਂਜੀ ਆਪਰੇਸ਼ਨ ਤੋਂ ਪਹਿਲਾਂ ਇੱਥੇ ਸਾਨੂੰ ਦਿਖਾ ਸਕਦੇ ਨੇ। ਸਿਰਫ ਆਪਰੇਸ਼ਨ ਵਾਸਤੇ ਉਹਨਾਂ ਨੂੰ ਇੱਕ ਵਾਰੀ ਲੁਧਿਆਣੇ ਆਉਣਾ ਪਏਗਾ। ਆਪਰੇਸ਼ਨ ਤੋਂ ਬਾਅਦ ਜਿਹੜਾ ਪੇਸ਼ੈਂਟ ਨੂੰ ਦਿਖਾਉਣਾ ਪੈਂਦਾ ਸਾਨੂੰ, ਉਸ ਚੀਜ਼ ਵਾਸਤੇ ਵੀ ਉਹ ਇੱਕ ਕੰਫਰਟ ਹੈ ਇਹਨਾਂ ਲਈ ਕਿ ਵੀ ਹਾਂਜੀ ਨੇੜੇ ਆਪਦੇ ਘਰ ਦੇ, ਉਹ ਇੱਥੇ ਆ ਕੇ ਸਾਨੂੰ ਓਪੀਡੀ ਦੇ ਵਿੱਚ ਚੈੱਕ ਕਰਾ ਸਕਦੇ।
ਡਾਕਟਰ ਸਾਹਿਬ, ਜਿਹਨਾਂ ਦਾ ਕੋਈ ਆਪਰੇਸ਼ਨ ਦੀ ਗੱਲ ਆਉਂਦੀ ਹੈ ਜੀ, ਆਪਰੇਸ਼ਨ ਕਰਾਉਣ ਦੀ ਆਉਂਦੀ ਹੈ, ਕੀ ਲੈ ਕੇ ਆਉਣ ਜਾਣ ਦਾ ਵੀ ਕੋਈ ਐਸਾ ਸਿਸਟਮ ਉਹਨਾਂ ਨਾਲ?
ਦੇਖੋ, I think ਜਿਹੜੇ ਪੇਸ਼ੈਂਟ ਫੋਰਟਿਸ ਹਸਪੀਟਲ ਦੇ ਵਿੱਚ ਇਲਾਜ ਕਰਵਾਉਣਾ ਚਾਹੁੰਦਾ, ਉਹਦੇ ਲਈ ਆਪਰੇਸ਼ਨ ਵਾਸਤੇ ਉੱਥੇ ਪਹੁੰਚਣ ਦੇ ਵਿੱਚ ਕੋਈ ਬਹੁਤ ਜ਼ਿਆਦਾ ਉਹਨੂੰ ਜ਼ਰੂਰਤ ਨਹੀਂ ਹੈ ਕਿਸੇ ਹੈਲਥ ਦੀ, I think, ਜੋ ਮੈਨੂੰ ਲੱਗਦਾ ਹੈ ਕਿ ਉਹ ਪੇਸ਼ੈਂਟ ਨੂੰ ਜੇ ਇੰਸ਼ੋਰੈਂਸ ਪੇਸ਼ੈਂਟ ਹੈ ਜਾਂ ਫੋਰਟਿਸ ਦੇ ਵਿੱਚ ਇਲਾਜ ਕਰਾਉਣਾ ਚਾਹੁੰਦਾ, ਉਹ ਆਪਣੇ ਆਪ ਉਹ ਪੇਸ਼ੈਂਟ ਆਪਰੇਸ਼ਨ ਵਾਸਤੇ ਐਟਲੀਸਟ ਉਹ ਹਸਪੀਟਲ ਸਾਡੇ ਪਹੁੰਚ ਹੀ ਜਾਏਗਾ।
ਪਰ ਇਹਦੇ 'ਚ ਜੇ ਅਸੀਂ ਐਡ ਕਰੀਏ
ਜਿਹੜਾ ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਹਾਡੇ ਚੰਡੀਗੜ੍ਹ ਹਸਪੀਟਲ ਦੇ ਨਾਲ ਫੋਰਟਿਸ ਜੀ ਜਿਹਦੇ ਟਾਈ ਅਪ ਹੋਇਆ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ ਜੀ, ਅੱਜ ਦਾ ਦਿਨ ਮੇਰੇ ਵਾਸਤੇ ਬਹੁਤ ਸਪੈਸ਼ਲ ਹੈ। ਜਦੋਂ ਮੈਂ ਇਹ ਹਸਪੀਟਲ ਸ਼ੁਰੂ ਕੀਤਾ ਸੀ, ਇਸ ਹਸਪੀਟਲ ਨੂੰ ਸ਼ੁਰੂ ਕੀਤੇ ਹੋਏ ਹੁਣ 15 ਸਾਲ ਹੋ ਗਏ। ਉਦੋਂ ਦੀ ਮੇਰੀ ਇੱਛਾ ਹੈ, ਇਹ ਹਸਪੀਟਲ ਦਾ ਕਨਸੈਪਟ ਹੀ ਤਾਂ ਕਰਕੇ ਆਇਆ ਸੀ ਕਿ ਜਿਹੜੀ ਹਾਈ ਕੁਆਲਿਟੀ ਕੇਅਰ ਹੈ, ਉਹ ਰੂਰਲ ਏਰੀਆਜ਼ ਦੇ ਵਿੱਚ, ਛੋਟੇ ਸ਼ਹਿਰਾਂ ਦੇ ਵਿੱਚ, ਉੱਥੇ ਵੀ ਲੋਕਾਂ ਨੂੰ ਪਹੁੰਚੇ। ਇਹ ਸਾਡਾ ਪਰਪਸ ਸੀਗਾ। ਜਦੋਂ ਮੈਂ ਇੰਨੇ ਸਾਲਾਂ ਦਾ ਇੱਥੇ ਪ੍ਰੈਕਟਿਸ ਕਰ ਰਿਹਾ, ਮੈਨੂੰ ਹਮੇਸ਼ਾ ਇੱਕ ਚੀਜ਼ ਦੀ ਕਮੀ ਮਹਿਸੂਸ ਹੁੰਦੀ ਸੀ ਕਿ ਜਿਹੜੀ ਪੇਟ ਦੀ ਬਿਮਾਰੀਆਂ ਹੈ, ਉਹਦਾ ਤੇ ਮੈਂ ਇਲਾਜ ਕਰ ਸਕਦਾ, ਲੇਕਿਨ ਜਿਹੜੇ ਬਾਕੀ ਸਪੈਸ਼ਲਿਸਟ ਹੈ, ਚੰਗੇ ਸਪੈਸ਼ਲਿਸਟ ਕਿਸੇ ਵਧੀਆ ਇੰਸਟੀਟਿਊਸ਼ਨ ਦੇ ਨਾਲ ਜੁੜੇ ਹੋਏ, ਉਹਦੀ ਕਮੀ ਹਮੇਸ਼ਾ ਸਾਨੂੰ ਇੱਥੇ ਮਹਿਸੂਸ ਹੁੰਦੀ ਸੀ। ਸਾਨੂੰ ਉਹ ਕਨਸੈਪਟ ਠੀਕ ਨਹੀਂ ਲੱਗਦਾ ਸੀ ਕਿ ਟੈਂਪਰੇਰੀ ਕਿਸੇ ਨੂੰ ਬੁਲਾਇਆ ਔਰ ਉਹਦਾ ਇਲਾਜ ਕਰਕੇ ਬਾਅਦ ਚ ਡਾਕਟਰ ਚਲਾ ਗਿਆ, ਪੇਸ਼ੈਂਟ ਨੂੰ ਕੋਈ ਹੋਰ ਦੇਖ ਰਿਹਾ ਹੈ। ਉਸ ਚੀਜ਼ ਦਾ ਮੈਨੂੰ ਸੀਗਾ ਕਿ ਅਗਰ ਆਪਣਾ ਕੋਲੈਬੋਰੇਸ਼ਨ ਕਿਸੇ ਐਦਾਂ ਦੇ ਹਸਪੀਟਲ ਨਾਲ ਹੋ ਜਾਏ ਜਿਹੜੀ ਅੱਛੀ ਕੁਆਲਿਟੀ ਕੇਅਰ ਪ੍ਰੋਵਾਈਡ ਕਰਦਾ ਹੈ ਤੇ ਬਾਕੀ ਸਪੈਸ਼ਲਿਟੀਜ਼ ਦੇ ਡਾਕਟਰ ਸਾਡੇ ਨਾਲ ਜੁੜ ਜਾਣ। ਤੇ ਉਹ ਚੀਜ਼ ਅੱਜ ਮੈਨੂੰ ਇੱਕ ਕਿਸਮ ਦਾ ਸੁਪਨਾ ਪੂਰਾ ਹੋਇਆ। ਮੈਨੂੰ ਇਸ ਕਰਕੇ ਬਹੁਤ ਖੁਸ਼ੀ ਹੈ ਕਿ ਹੁਣ ਜਿਹੜੇ ਵੀ ਵਧੀਆ ਸਾਨੂੰ ਡਾਕਟਰਸ ਲੱਗਦੇ ਹੈ, ਉਹ ਆਪਣੀ ਸੇਵਾਵਾਂ ਇੱਥੇ ਦੇਣਗੇ। ਇਹ ਜ਼ਰੂਰ ਹੈ ਕਿ ਸ਼ੁਰੂ 'ਚ ਆਪਾਂ ਕੋਈ ਵੀ ਚੀਜ਼ ਸਟਾਰਟ ਕਰਦੇ ਹਾਂ, ਜਿਵੇਂ ਮੈਂ ਵੀ ਜਦੋਂ ਸ਼ੁਰੂ ਕੀਤਾ ਸੀ, ਉਦੋਂ ਮੈਂ ਇੱਥੇ ਰੋਜ਼ ਨਹੀਂ ਆਉਂਦਾ ਸੀ, ਮੈਂ ਹਫਤੇ 'ਚ ਇੱਕ ਦਿਨ ਆਉਂਦਾ ਸੀ। ਲੇਕਿਨ ਇੰਨੇ ਸਾਲਾਂ 'ਚ ਲੋਕਾਂ ਦਾ ਇੰਨਾ ਸਪੋਰਟ ਮਿਲਿਆ ਕਿ ਧੀਰੇ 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 ਇਨਕਲੀਨੇਸ਼ਨ ਇਦਾਂ ਹੋ ਗਿਆ ਕਿ ਮੈਂ ਹੁਣ ਰੋਜ਼ ਇੱਥੇ ਅਵੇਲੇਬਲ ਹੁੰਨਾ। ਇੱਦਾਂ ਹੀ ਮੈਨੂੰ ਉਮੀਦ ਹੈ ਕਿ ਜਿਹੜੇ ਮੇਰੇ ਬਾਕੀ ਫਰੈਂਡਸ ਨੇ, ਕਲੀਗਸ ਨੇ, ਇਹਨਾਂ ਨੂੰ ਇੰਨਾ ਸਪੋਰਟ ਮਿਲ ਜਾਊਗਾ, ਇਹਨਾਂ ਨੂੰ ਇੱਥੇ ਆਪਾਂ ਪੇਸ਼ੈਂਟਸ ਮਿਲ ਸਕਦੇ ਹੈ ਕਿ ਫਿਰ ਡਾਕਟਰ ਇੱਥੇ ਵੱਧ ਟਾਈਮ ਕੱਢ ਸਕਣਗੇ। ਇਹ ਮੈਨੂੰ ਉਮੀਦ ਹੈ।
ਮਤਲਬ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਰੇ ਜਿਹੜੀ ਹੈ ਆਪਰੇਸ਼ਨ ਦਾ ਵੀ ਸਿਸਟਮ ਇੱਥੇ ਕੋਈ ਹੋਵੇ?
ਇਹ ਹੋ ਸਕਦਾ ਹੈ, ਬਟ ਹਜੇ ਸਾਡੇ ਪਲੈਨਿੰਗ 'ਚ ਐਦਾਂ ਕੋਈ ਸਪੈਸ਼ਲ ਚੀਜ਼ ਨਹੀਂ ਹੈ। ਲੇਕਿਨ ਅਗਰ ਐਦਾਂ ਲੱਗਿਆ ਕਿ ਪੇਸ਼ੈਂਟਸ ਨੂੰ ਲੋੜ ਹੈ, ਪੇਸ਼ੈਂਟਸ ਨੂੰ ਡਿਮਾਂਡ ਹੈਗੀ ਐਦਾਂ ਦੀ, ਤੇ ਮੈਂ ਜ਼ਰੂਰ ਫੋਰਟਿਸ ਦੇ ਜਿਹੜੇ ਮੈਨੇਜਮੈਂਟ ਹੈ, ਉਹਦੇ ਨਾਲ ਰਿਕੁਐਸਟ ਕਰਾਂਗਾ ਕਿ ਆਪਣੀ ਸੁਵਿਧਾਵਾਂ ਓਪੀਡੀ ਤੋਂ ਵਧਾ ਕੇ ਕੋਈ ਜਿਹੜੇ ਪੇਸ਼ੈਂਟਸ ਦੇ ਐਡਮਿਸ਼ਨ ਜਾਂ ਆਪਰੇਸ਼ਨ, ਇਹ ਸੁਵਿਧਾਵਾਂ ਇਨਕਰੀਜ਼ ਇੱਥੇ ਵਧਾਈ ਜਾਣ। ਤੇ ਮੈਂ ਉਮੀਦ ਜ਼ਰੂਰ ਕਰਦਾ ਹਾਂ ਕਿਉਂਕਿ ਉਹਦੇ ਨਾਲ ਇਸ ਏਰੀਆ ਦੇ ਲੋਕਾਂ ਨੂੰ ਬਹੁਤ ਬੈਨੀਫਿਟ ਹੋਏਗਾ।
ਸਰ, ਜਿਵੇਂ ਮੈਂ ਦੇਖ ਰਿਹਾ ਸੀ ਕਿ ਵੈਸੇ ਵੀ ਹੋਇਆ ਕਿ ਜਿਹੜਾ ਇਹ ਹਸਪੀਟਲ ਹੈ, ਜ਼ਿਆਦਾਤਰ ਇਹਨੂੰ ਵਿਲੇਜ ਜਿਹੜੇ ਨੇ, ਉਹ ਹੋ ਗਿਆ ਜਾਂ ਉਹਦੇ ਪਿੰਡ ਨੇ, ਉਹ ਹੈ ਕੋਈ ਰੇਟ ਦਾ ਵੀ ਥੋੜ੍ਹਾ ਜਿਹਾ ਆਮ ਜਿਹੜਾ ਗਰੀਬ ਪਬਲਿਕ ਉਰੇ ਆਉਂਦੀ ਹੈ ਜਾਂ
ਦੇਖੋ ਜੀ, ਅਗਰ ਮੈਂ ਆਪਣੀ ਗੱਲ ਕਰਾਂ, ਜਦੋਂ ਮੈਂ ਲੁਧਿਆਣੇ ਪੇਸ਼ੈਂਟ ਦੇਖਦਾ, ਉੱਥੇ ਜਿਹੜੀ ਮੇਰੀ ਫੀਸ ਹੈ, ਉਹਦੇ ਨਾਲੋਂ ਇੱਥੇ ਫੀਸ 50% ਹੈ। ਜਿਹੜੇ ਆਪਾਂ ਟੈਸਟ ਕਰਦੇ ਹਾਂ, ਜਿਹੜੇ ਕਿਸੇ ਵੱਡੇ ਹਸਪੀਟਲ 'ਚ ਟੈਸਟ ਹੋਣਗੇ, ਜਿਹੜਾ ਖਰਚਾ ਆਊਗਾ, ਉਹ ਪੇਸ਼ੈਂਟ ਨੂੰ ਆਪਾਂ ਬੈਨੀਫਿਟ ਦਿੰਦੇ ਹਾਂ ਕਿ ਇੱਥੇ ਆਪਾਂ 50% ਨੇੜੇ 50-60% ਦਾ ਚਾਰਜ ਲੱਗਦਾ ਹੈ ਤੇ ਪੇਸ਼ੈਂਟ ਨੂੰ 50-40% ਦਾ ਇੱਥੇ ਬੈਨੀਫਿਟ ਹੈ। ਤੇ ਕੁਆਲਿਟੀ ਮੈਨੂੰ ਲੱਗਦਾ ਆਪਾਂ ਸੇਮ ਮੇਨਟੇਨ ਕਰਦੇ ਹਾਂ, ਜਿਹੜੀ ਚੰਗੀ ਕੁਆਲਿਟੀ ਹੋਣੀ ਚਾਹੀਦੀ, ਤੇ ਪੇਸ਼ੈਂਟ ਵਾਸਤੇ ਬਹੁਤ ਬੈਨੀਫਿਟ ਹੈ। ਲੇਕਿਨ ਇਹ ਹਸਪੀਟਲ ਮੈਂ ਖੋਲ੍ਹਿਆ ਰੂਰਲ ਪੇਸ਼ੈਂਟ ਵਾਸਤੇ ਸੀਗਾ। ਰੂਰਲ ਪੋਪੂਲੇਸ਼ਨ ਆਂਦੀ ਵੀ ਬਹੁਤ ਹੈ, ਬਟ ਮੈਂ ਇਹ ਵੀ ਨੋਟਿਸ ਕੀਤਾ ਕਿ ਮੇਰੇ ਕੋਲ ਬਹੁਤ ਦੂਰੋਂ ਦੂਰੋਂ ਵੀ ਪੇਸ਼ੈਂਟ ਆਉਂਦੇ। ਇਹ ਸਿਰਫ ਖੰਨਾ ਵਾਸਤੇ ਸ਼ੁਰੂ ਕੀਤਾ ਗਿਆ ਸੀ, ਬਟ ਹਰਿਆਣਾ, ਹਿਮਾਚਲ, ਪੰਜਾਬ, ਪੰਜਾਬ ਦਾ ਦੂਜਾ ਕੋਨਾ ਜਿਵੇਂ ਫਿਰੋਜ਼ਪੁਰ ਹੋਵੇ, ਜਿਹੜਾ ਦੂਜੇ ਪਾਸੇ ਪੈ, ਉਧਰੋਂ ਵੀ, ਕਿਉਂਕਿ ਅਗਰ ਪੇਸ਼ੈਂਟ ਦਾ ਇੱਕ ਵਾਰੀ ਵਿਸ਼ਵਾਸ ਬਣ ਜਾਂਦਾ ਹੈ, ਫਿਰ ਉਹ ਡਿਸਟੈਂਸ ਨਹੀਂ ਦੇਖਦਾ, ਉਹਨੂੰ ਲੱਗਦਾ ਜਿੱਥੇ ਮੈਨੂੰ ਚੰਗੀ ਸਰਵਿਸਿਜ਼ ਮਿਲੀਆਂ, ਉੱਥੇ ਪਹੁੰਚ ਜਾਂਦੇ ਪੇਸ਼ੈਂਟ।
ਸਰ, ਅੱਜ ਜੋ ਤੁਸੀਂ ਫੋਰਟਿਸ ਦਾ ਉਰੇ ਖੋਲ੍ਹਿਆ ਜੀ ਬ੍ਰਾਂਚ, ਕਿਆ ਹੈ ਇਹਦਾ, ਕੀ ਕੀ ਤੁਸੀਂ ਗੱਲ ਕਰੋ?
ਹਾਂਜੀ, ਸੋ ਸਾਡੇ ਵੱਲੋਂ ਅੱਜ ਉਰੇ ਫੋਰਟਿਸ ਹਸਪੀਟਲ ਲੁਧਿਆਣਾ ਵੱਲੋਂ ਸੋ ਖੰਨਾ ਦੇ ਵਿੱਚ ਇੱਕ ਮਲਟੀ ਸਪੈਸ਼ਲਿਟੀ ਓਪੀਡੀ ਸੈਂਟਰ ਦਾ ਅੱਜ ਇਨੌਗਰੇਸ਼ਨ ਕੀਤਾ ਜਾ ਰਿਹਾ ਹੈ। ਇਹਦੇ ਵਿੱਚ ਜਿਹੜੇ ਫੋਰਟਿਸ ਹਸਪੀਟਲ ਲੁਧਿਆਣਾ ਤੋਂ ਵੱਖ-ਵੱਖ ਸਪੈਸ਼ਲਿਸਟ ਜਿਹੜੇ ਹੈਗੇ ਕਿ ਓਪੀਡੀ ਸਰਵਿਸਿਜ਼ ਇੱਥੇ ਲੋਕਲ ਲੋਕਾਂ ਨੂੰ, ਖੰਨਾ ਤੇ ਆਸ-ਪਾਸ ਦੇ ਏਰੀਆ ਦੇ ਲੋਕਾਂ ਨੂੰ ਦੇਣ ਵਾਸਤੇ ਉਹ ਆਪਣਾ ਰੈਗੂਲਰ ਲੈਵਲ ਤੇ ਉਰੇ ਵਿਜ਼ਿਟ ਕਰਨਗੇ। ਤੇ ਸਾਡਾ ਮੇਨ ਮੋਟਿਵ ਇਹ ਹੈ ਕਿ ਜੀ ਕਿ ਜਿਹੜੇ ਪੇਸ਼ੈਂਟਸ ਨੂੰ ਹੈ ਕਿ ਜੀ ਕਿ ਕੋਈ ਖਾਸ ਸਪੈਸ਼ਲਿਸਟ ਸਰਵਿਸਿਜ਼ ਲਈ ਬਹੁਤ ਦੂਰ ਨਾ ਜਾਣਾ ਪਵੇ, ਜਿਹੜੇ ਕਿ ਡਾਕਟਰਸ ਤੇ ਕੁਝ ਸੇਵਾਵਾਂ ਜਿਹੜੀਆਂ ਅਸੀਂ ਲੋਕਲ ਲੈਵਲ ਤੇ ਅਸੀਂ ਪ੍ਰੋਵਾਈਡ ਕਰ ਸਕਦੇ ਹਾਂ, ਤਾਂ ਕਿ ਜਿਹੜਾ ਲੋਕਾਂ ਦਾ ਟਰੈਵਲ ਟਾਈਮ ਬਚ ਸਕੇ, ਉਹਨਾਂ ਨੂੰ ਇਮੀਡੀਏਟ ਕੇਅਰ ਜਿਹੜੀ ਹੈ ਕਿ ਉਹ ਉਰੇ ਮਿਲ ਸਕੇ ਤੇ ਕੁਝ ਪੇਸ਼ੈਂਟ ਜਿਹੜੇ ਕਿ ਪਹਿਲਾਂ ਆਪਰੇਟ ਕਰਾ ਚੁੱਕੇ ਨੇ ਜਾਂ ਕਿਤੇ ਐਡਮਿਟ ਹੋ ਚੁੱਕੇ, ਉਹਨਾਂ ਦਾ ਫਾਲੋਅਪ ਜਿਹੜਾ ਹੈ ਕਿ ਉਹਨਾਂ ਦੇ ਘਰ ਦੇ ਨੇੜੇ ਹੋ ਸਕੇ। ਤੇ ਇਹ ਮੇਨ ਸਾਡਾ ਮੋਟਿਵ ਹੈ ਕਿ ਕਿਸ ਤਰ੍ਹਾਂ ਅਸੀਂ ਜਿਹੜੀ ਸਪੈਸ਼ਲਟੀ ਸਰਵਿਸਿਜ਼ ਨੇ, ਟਰਸ਼ਰੀ ਸਰਵਿਸਿਜ਼ ਨੂੰ ਤੇ ਸਪੈਸ਼ਲਿਸਟ ਨੂੰ, ਜਿਹੜੇ ਕਿ ਉਰੇ ਲੋਕਲ ਲੈਵਲ ਤੇ ਅਵੇਲੇਬਲ ਨਾਰਮਲੀ ਨਹੀਂ ਹੁੰਦੇ ਹੈਗੇ, ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਉਰੇ ਅਵੇਲੇਬਲ ਕਰ ਸਕੀਏ ਤੇ ਜਿਹੜੀ ਹੈ ਕਿ ਹੈਲਥ ਕੇਅਰ ਸਰਵਿਸਿਜ਼ ਨੂੰ ਥੋੜਾ ਹੋਰ ਬੈਟਰ ਇੰਪਰੂਵ ਕਰ ਸਕੀਏ।
ਸਰ, ਕਿੰਨੇ ਡਾਕਟਰ ਹੈ ਇਸ ਟਾਈਮ ਬੱਚਾ ਕਰਨੇ?
ਸੋ ਫਿਲਹਾਲ ਅਸੀਂ ਚਾਰ ਡਾਕਟਰਸ, ਚਾਰ ਸਪੈਸ਼ਲਟੀਜ਼ ਨਾਲ ਅਸੀਂ ਸਟਾਰਟ ਕੀਤਾ ਹੈ, ਜਿਹਦੇ ਵਿੱਚ ਕਿ ਜੀਆਈ ਸਰਜਰੀ ਚ ਡਾਕਟਰ ਮੁਦਿਤ ਕੁਮਾਰ, ਯੂਰੋਲੋਜੀਜ਼ ਦੇ ਵਿੱਚ ਜਿਹੜੇ ਆਪਣੇ ਡਾਕਟਰ ਵਰੁਣ ਮਿੱਤਲ, ਆਬਸ ਤੇ ਗਾਇਨੀ ਦੇ ਵਿੱਚ ਡਾਕਟਰ ਸ਼ਿਵਾਨੀ ਗਰਗ ਤੇ ਕੈਂਸਰ ਵਾਸਤੇ ਡਾਕਟਰ ਅਨੀਸ਼ ਭਾਟੀਆ ਜਿਹੜੇ ਹੈ ਕਿ ਉਹ ਚਾਰ ਆਪਣੀ ਡਾਕਟਰਸ ਦੇ ਸਪੈਸ਼ਲਟੀ ਸਰਵਿਸਿਜ਼ ਪਹਿਲਾਂ ਸਟਾਰਟ ਕਰਾਂਗੇ। ਤੇ ਜਿੱਦਾਂ ਜਿੱਦਾਂ ਸਾਨੂੰ ਲੱਗਦਾ ਹੈ ਕਿ ਜੀ ਕਿ ਹੋਰ ਕਿਸੇ ਸਪੈਸ਼ਲਟੀ ਦੀ ਰਿਕੁਆਇਰਮੈਂਟ ਆਉਂਦੀ ਹੈ ਤੇ ਕੋਈ ਡਿਮਾਂਡ ਆਉਂਦੀ ਹੈ ਤੇ ਲੋਕਾਂ ਦਾ ਉਹਨਾਂ ਦੀ ਨੀਡ ਹੈ, ਤਾਂ ਅਸੀਂ ਹੋਰ ਵੀ ਡਾਕਟਰਸ ਨੂੰ ਅਸੀਂ ਜ਼ਰੂਰ ਇੱਥੇ ਐਡ ਕਰਾਂਗੇ।
ਸਰ, ਓਪੀਡੀ ਜਿਹੜੀ ਹੈ ਫੋਰਟਿਸ ਦੀ, ਕਿੰਨੇ ਕੁ ਸ਼ਹਿਰਾਂ 'ਚ ਜਿਹੜੀ ਹੈ ਫੋਰਟਿਸ?
ਅਸੀਂ ਜਿਹੜਾ ਦੇਖੀਏ, ਜੇ ਗੱਲ ਕਰੀਏ ਕਿ ਪੂਰੇ ਪੰਜਾਬ ਦੇ ਵਿੱਚ ਕੀ ਵੱਖ-ਵੱਖ ਜਗ੍ਹਾ ਤੇ ਅਸੀਂ ਸਰਵਿਸਿਜ਼ ਕਰਦੇ ਹਾਂ। ਸਾਡੇ ਤਿੰਨ ਹਸਪੀਟਲ ਨੇ ਪੰਜਾਬ ਦੇ ਵਿੱਚ ਜਿਹੜੇ ਕਿ ਅਲੱਗ-ਅਲੱਗ ਜਗ੍ਹਾ ਤੇ ਸਰਵਿਸਿਜ਼ ਦੇ ਰਹੇ ਨੇ। ਜੇ ਫੋਰਟਿਸ ਲੁਧਿਆਣਾ ਦੀ ਗੱਲ ਕਰੀਏ ਤਾਂ ਅਸੀਂ ਖੰਨਾ ਦੇ ਵਿੱਚ ਅਸੀਂ ਓਪੀਡੀ ਰਨ ਕਰ ਰਹੇ ਹਾਂ, ਅਸੀਂ ਬਰਨਾਲਾ ਦੇ ਵਿੱਚ ਵੀ ਰਨ ਕਰਦੇ ਹਾਂ, ਫਰੀਦਕੋਟ ਦੇ ਵਿੱਚ ਵੀ ਰਨ ਕਰਦੇ ਹਾਂ, ਫਿਰੋਜ਼ਪੁਰ 'ਚ ਵੀ ਕਰਦੇ ਹਾਂ, ਜਗਰਾਉਂ, ਮੋਗਾ, ਫਿਲੌਰ, ਮਾਛੀਵਾੜਾ ਤੇ ਆਸੇ-ਪਾਸੇ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜੀ ਕਿ ਵੀ ਜਿਹੜੇ ਦੇ ਸਾਡੇ ਮੇਨ ਸ਼ਹਿਰਾਂ ਤੋਂ ਦੂਰ ਜਿਹੜੇ ਵੀ ਥੋੜੇ ਜਿਹੇ 40-50 ਕਿਲੋਮੀਟਰ ਤੱਕ ਦੇ ਰੇਡੀਅਸ ਦੇ ਵਿੱਚ ਵੀ ਜਿਹੜੀ ਹੈ ਅਸੀਂ ਆਪਣੇ ਡਾਕਟਰਸ ਨੂੰ ਲਿਜਾ ਕੇ ਉੱਥੇ ਲੋਕਲ ਲੈਵਲ ਤੇ ਇਹ ਜਿਹੜੀ ਓਪੀਡੀ ਸਰਵਿਸਿਜ਼ ਪ੍ਰੋਵਾਈਡ ਕਰ ਸਕੀਏ, ਤਾਂ ਕਿ ਲੋਕਾਂ ਨੂੰ ਹੈ ਕਿ ਜੀ ਕਿ ਆਮ ਤੌਰ ਤੇ ਰੂਟੀਨ ਪ੍ਰੋਬਲਮਸ ਲਈ ਕਿਤੇ ਦੂਰ ਨਾ ਜਾਣਾ ਪਵੇ।
ਆਯੁਸ਼ਮਾਨ ਕਾਰਡ ਦੀ ਜਿਹੜੀ ਹੈ ਉਹਦੇ ਕੀ ਫੈਸਿਲਿਟੀ ਹੈ?
ਕਿਉਂਕਿ ਇਹ ਸਿਰਫ ਇੱਕ ਓਪੀਡੀ ਸੈਂਟਰ ਹੈ ਜੀ, ਉਰੇ ਸਾਡੇ ਕੋਲ ਅਸੀਂ ਉਰੇ ਕੋਈ ਐਡਮਿਸ਼ਨ ਨਹੀਂ ਕਰ ਰਹੇ ਹਾਂ, ਕੋਈ ਅਸੀਂ ਆਪਰੇਸ਼ਨ ਨਹੀਂ ਕਰਨੇ ਹੈਗੇ, ਤੇ ਇਸ ਕਰਕੇ ਆਯੁਸ਼ਮਾਨ ਕਾਰਡ ਦਾ ਉਰੇ ਨਹੀਂ ਹੋ ਸਕਦਾ ਹੈਗਾ। ਬਟ ਸਾਡਾ ਫਿਊਚਰ ਦੇ ਵਿੱਚ ਜੇ ਮੰਨ ਲਓ ਕੋਈ ਸੈਂਟਰ ਹੋਰ ਵੱਡਾ ਐਕਸਪੈਂਡ ਹੁੰਦਾ ਹੈ, ਕੁਝ ਹੁੰਦਾ ਹੈ, ਤਾਂ ਅਸੀਂ ਉਸ ਸਰਵਿਸਿਜ਼ ਵਾਸਤੇ ਜ਼ਰੂਰ ਸੋਚ ਸਕਦੇ ਹਾਂ। ਬਟ ਫਿਲਹਾਲ ਹਜੇ ਅਸੀਂ ਉਰੇ ਸਿਰਫ ਕੇਵਲ ਓਪੀਡੀ ਸਰਵਿਸਿਜ਼ ਜਿਹੜੀਆਂ ਹੈਗੀ, ਕੰਸਲਟੇਸ਼ਨ ਸਰਵਿਸਿਜ਼ ਜਿਹੜੀਆਂ ਹੈਗੀ, ਡਾਕਟਰਸ ਜਿਹੜੇ ਹੈਗੇ ਕਿ ਉਹ ਪੇਸ਼ੈਂਟ ਨੂੰ ਦੇਖ ਕੇ ਓਪੀਡੀ ਬੇਸਿਸ ਤੇ ਉਹ ਟ੍ਰੀਟਮੈਂਟ ਐਡਵਾਈਸ ਕਰ ਸਕਦੇ ਹੈ।
ਸਰ, ਕੰਸਲਟੈਂਟ ਫੀਸ ਕਿੰਨੀ ਤੁਹਾਡੀ ਮਿਨੀਮਮ?
ਸਰ, ਕੰਸਲਟੈਂਟ ਫੀਸ ਅਸੀਂ ਹਾਂ, ਕੇਵਲ 500 ਰੁਪਏ ਜਿਹੜੀ ਫੀਸ ਜਿਹੜੀ ਹੈ ਅਸੀਂ ਇੱਥੇ ਰੱਖੀ ਹੈ ਪੇਸ਼ੈਂਟ ਵਾਸਤੇ।
ਸਰ, 500 ਰੁਪੀਸ ਸਰ, ਕਿੰਨੇ ਯਾਨੀ ਮੰਥਲੀ ਜਾਂ ਹਫ਼ਤੇ ਲਈ ਜਾਂ ਫਸਟ ਟਾਈਮ, ਵਨ ਟਾਈਮ?
ਹਾਂਜੀ, ਫਸਟ ਟਾਈਮ ਜੀ 500 ਰੁਪਏ ਫੀਸ ਹੁੰਦੀ ਹੈ ਤੇ ਉਸ ਤੋਂ ਬਾਅਦ ਇਹ ਕਿ ਇੱਕ ਹਫ਼ਤੇ ਤੱਕ ਤੁਸੀਂ ਇਹ ਕਿ ਜੀ ਫਾਲੋ ਅਪ ਆਰਾਮ ਨਾਲ ਦੁਬਾਰਾ ਵੀ ਕਰਾ ਸਕਦੇ ਹੋ, ਤੇ ਉਹਦੇ ਵਿੱਚ ਅਸੀਂ ਦੁਬਾਰਾ ਕੋਈ ਵੀ ਫਾਲੋ ਅਪ ਚਾਰਜੇਸ ਨਹੀਂ ਲੈਂਦੇ।
ਸਰ, ਇਹ ਪਹਿਲਾਂ ਚੰਡੀਗੜ੍ਹ ਹਸਪੀਟਲ ਸੀ, ਇਹ ਕੀ ਇਹ ਮਰਜ ਹੋਇਆ ਫੋਰਟਿਸ ਦੇ ਵਿੱਚ ਜਾਂ ਉਹਨਾਂ ਨਾਲ ਕੰਸਲਟ ਹੋਇਆ?
ਨਹੀਂ, ਇਹ ਮਰਜ ਨਹੀਂ ਹੋਇਆ ਜੀ। ਇਹ ਸਾਡੀ ਇੱਕ ਕੰਬਾਈਨਡ ਐਫਰਟ ਹੈ। ਚੰਡੀਗੜ੍ਹ ਹਸਪੀਟਲ ਜਿਹੜਾ ਹੈ ਕਿ ਬਹੁਤ ਟਾਈਮ ਤੋਂ ਉਰੇ ਆਪਣੀ ਸਰਵਿਸਿਜ਼ ਦਿੰਦੇ ਆ ਰਹੇ ਨੇ। ਇਸ ਡਾਕਟਰ ਮੁਦਿਤ ਕੁਮਾਰ ਤੇ ਉਹਨਾਂ ਦੀ ਟੀਮ ਪੂਰਾ ਉਰੇ ਸਰਵਿਸਿਜ਼ ਦਿੰਦੇ ਸੀ ਤੇ ਅਸੀਂ ਉਹਨਾਂ ਨਾਲ ਕੋਲੈਬੋਰੇਸ਼ਨ ਕੀਤੀ ਹੈ ਕਿ ਇੱਕ ਅੱਛਾ ਸੈਟਅਪ ਦੇ ਸਕੀਏ। ਸਾਡੀ ਕੋਸ਼ਿਸ਼ ਹੈ ਕਿ ਜੀ ਜਦੋਂ ਪੇਸ਼ੈਂਟ ਆਵੇ ਤਾਂ ਉਹਨਾਂ ਨੂੰ ਵੇਟਿੰਗ ਲਈ ਪ੍ਰੋਪਰ ਜਗ੍ਹਾ ਮਿਲੇ, ਲੈਬ ਦੀ ਸਰਵਿਸਿਜ਼ ਵੀ ਇੱਥੇ ਅਵੇਲੇਬਲ ਨੇ ਔਰ ਇੱਕ ਕੈਮਿਸਟ ਸ਼ਾਪ ਵੀ ਅਵੇਲੇਬਲ ਹੈ, ਤਾਂ ਇਹ ਕਿ ਪੇਸ਼ੈਂਟ ਨੂੰ ਕੀ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਇਸ ਕਰਕੇ ਅਸੀਂ ਚੰਡੀਗੜ੍ਹ ਹਸਪੀਟਲ ਨਾਲ ਇਹ ਕੋਲੈਬੋਰੇਸ਼ਨ ਦੇ ਵਿੱਚ ਇਹ ਓਪੀਡੀ ਸਟਾਰਟ ਕੀਤੀ।
ਸਮਾਂ ਵੀ ਕੋਈ ਫਿਕਸ ਹੈ ਇਸ ਚੀਜ਼ ਦਾ?
ਜੀ ਹਾਂ, ਬਿਲਕੁਲ ਸਰ। ਇਨੀਸ਼ੀਅਲੀ ਜਿਹੜੇ ਹੈਗੇ ਕਿ ਜਿਹੜੀ ਇਹ ਓਪੀਡੀ ਦੇ ਹੈਗੇ, ਉਹ ਪੂਰਾ ਵੇਰਵਾ ਅਸੀਂ ਆਲਰੇਡੀ ਸ਼ੇਅਰ ਕੀਤਾ ਹੈ ਤੇ ਕਿ ਹਫਤੇ 'ਚ ਇੱਕ ਵਾਰੀ ਸਾਡੇ ਜਿਹੜੇ ਕੰਸਲਟੈਂਟਸ ਡੇਲੀ ਰੋਟੇਸ਼ਨ ਬੇਸਿਸ ਤੇ ਅਵੇਲੇਬਲ ਹੋਇਆ ਕਰਨਗੇ ਤੇ ਇਹਦਾ ਜਿਹੜਾ ਵੇਰਵਾ ਅਸੀਂ ਪੂਰੇ ਆਸੇ-ਪਾਸੇ ਤੇ ਮੀਡੀਆ ਦੇ ਥਰੂ ਵੀ ਸਾਡੀ ਰਿਕੁਐਸਟ ਹੈ ਕਿ ਜੀ ਲੋਕਾਂ 'ਚ ਅਸੀਂ ਸਪਰੈਡ ਕਰ ਸਕੀਏ, ਜ਼ਿਆਦਾ ਲੋਕਾਂ ਨੂੰ ਇਨਫੋਰਮੇਸ਼ਨ ਦੇ ਸਕੀਏ। ਤੇ ਜਿਵੇਂ ਕਿ ਮੈਂ ਪਹਿਲਾਂ ਕਿਹਾ ਕਿ ਜੀ ਕਿ ਅਸੀਂ ਜੇ ਹੋਰ ਸਪੈਸ਼ਲਟੀਜ਼ ਕੋਈ ਐਡ ਕਰਨੀ ਹੈ, ਹੋਰ ਡਾਕਟਰਸ ਐਡ ਕਰਨੀ ਹੈ ਜਾਂ ਸਾਨੂੰ ਲੱਗਦਾ ਹੈ ਕਿ ਜੀ ਕਿ ਵੀ ਲੋਕਾਂ ਦੀ ਡਿਮਾਂਡ ਹੈ ਕਿ ਜੀ ਕਿ ਫ੍ਰੀਕੁਐਂਸੀ ਜ਼ਿਆਦਾ ਵਧਾਈ ਜਾਵੇ, ਤਾਂ ਅਸੀਂ ਜ਼ਰੂਰ ਮਲਟੀਪਲ ਟਾਈਮਸ ਵੀ ਆਪਾਂ ਇਹ ਚੀਜ਼ ਨੂੰ ਵਧਾ ਸਕਦੇ ਹਾਂ।